ਦਾ ਕਤਲ ਮਾਮਲਾ ਹਾਲੇ ਵੀ ਗਰਮਾਉਂਦਾ ਹੋਇਆ ਨਜ਼ਰ ਆ ਰਿਹਾ। ਬੇਸ਼ੱਕ ਇਸ ਕਤਲ ਮਾਮਲੇ ਤੋਂ ਬਾਅਦ ਕਈ ਅਹਿਮ ਤੇ ਵੱਡੇ ਮੁੱਦੇ ਛਿੜ ਚੁੱਕੇ ਨੇ, ਜਿਵੇਂ ਕਿ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ, ਜੱਗੂ ਭਗਵਾਨਪੁਰੀਆ ਦੀ ਮਾਂ ਦਾ ਕਤਲ, ਤੇ ਪਰ ਇਸ ਮਾਮਲੇ ਦੇ ਵਿੱਚ ਹਲੇ ਵੀ ਆਪਸ ਦੇ ਵਿੱਚ ਉਲਝਦੇ ਹੋਏ ਨਜ਼ਰ ਆ ਰਹੇ ਨੇ, ਭਾਵੇਂ ਉਹ ਨਿਹੰਗ ਸਿੰਘ ਹੋਣ, ਭਾਵੇਂ ਕਿ ਕੈਨੇਡਾ ਦੇ ਵਿੱਚ ਵਿਦੇਸ਼ ਦੇ ਵਿੱਚ ਬੈਠੀ ਨੈਂਸੀ ਗਰੇਵਾਲ ਤੇ ਨਿਹੰਗ ਸਿੰਘਣੀਆਂ। ਤਾਂ ਹੁਣ ਇੱਕ ਸਿੰਘਣੀ ਦੇ ਵੱਲੋਂ ਜੋ ਕਿ ਲਗਾਤਾਰ ਨੈਂਸੀ ਗਰੇਵਾਲ ਨੂੰ ਠੋਕਵਾਂ ਜਵਾਬ ਦੇ ਰਹੀ ਹੈ ਤੇ ਇੱਕ ਵਾਰ ਫਿਰ ਉਹਨਾਂ ਦੀ ਬੋਲਤੀ ਬੰਦ ਕਰਵਾ ਦਿੱਤੀ ਹੈ। ਪਹਿਲਾਂ ਕਿਹਾ ਸੀ ਕਿ ਹੁਣ ਸਿੰਘਣੀਆਂ ਇਸ ਨੈਂਸੀ ਗਰੇਵਾਲ ਨੂੰ ਇੰਗਲਿਸ਼ ਪੜ੍ਹਾਉਣਗੀਆਂ, ਪਰ ਅੱਜ ਇੱਕ ਸਿੰਘਣੀ ਅਜਿਹੀ ਵੀਡੀਓ ਨੈਂਸੀ ਗਰੇਵਾਲ ਦੀ ਕੱਢ ਲਈ ਜਿਸ ਨੂੰ ਦੇਖ ਕੇ ਹਰ ਕੋਈ ਹੈਰਾਨ ਹੈ। ਆਖਰ ਕਿਹੜੀ ਵੀਡੀਓ ਕੱਢ ਕੇ ਲਿਆਏ ਨੇ ਨੈਂਸੀ ਗਰੇਵਾਲ ਦੀ? ਤਾਂ ਭਾਬੀ ਕਮਲ ਕੌਰ ਦੀ ਵੀਡੀਓ ਤੋਂ ਬਾਅਦ ਹੁਣ ਨੈਂਸੀ ਗਰੇਵਾਲ ਦੀ ਵੀਡੀਓ ਸਾਹਮਣੇ ਆ ਗਈ ਤੇ ਸਿੰਘਣੀ ਦੇ ਵੱਲੋਂ ਸਿੱਧੇ ਸ਼ਬਦਾਂ ਦੇ ਵਿੱਚ ਚੇਤਾਵਨੀ ਦਿੱਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਾਗਦਾ ਪੰਜਾਬ। ਇੱਕ ਭੈਣ ਸੀਗੀ,
ਜੇ ਤੂੰ ਨੱਚੀ ਨਾ ਮੇਰੇ ਨਾਲ ਗੋਰੀਏ, ਨੀ ਲਹਿੰਗੇ ਤੇ ਸ਼ਰਾਬ ਡੋਲ ਦੂੰ। ਜੇ ਤੂੰ ਨੱਚੀ ਨਾ।
ਇਸ ਭੈਣ ਦਾ ਸਵਾਲ ਸੀ ਜੇ ਅੰਮ੍ਰਿਤਪਾਲ ਮਹਿਰੋਂ ਦੇ ਵਿੱਚ ਇੰਨੀ ਤਾਕਤ ਹੈ ਨਾ, ਪੂਰੇ ਇੰਡੀਆ ਦਾ ਗੰਦ ਸਾਫ਼ ਕਰੇ, ਠੀਕ ਹੈ ਨਾ? ਇੰਡੀਆ ਦਾ ਗੰਦ ਤਾਂ ਸਾਫ਼ ਹੋਣਾ ਸ਼ੁਰੂ ਹੋ ਗਿਆ, ਦਿੱਲੀ 'ਚ ਜਾ ਕੇ ਦੇਖ। ਔਰ ਧਮਾਲਾਂ ਐਸੀਆਂ ਪਾਉਣੀਆਂ ਨਾ, ਕਾਨੂੰਨ ਦੇ ਤਹਿਤ ਪਵਾਵਾਂਗੇ। ਔਰ ਤੁਹਾਡਾ ਜਿਹੜਾ ਕੋਠਾ ਬਾਜ਼ਾਰ ਦਾ ਸਿਸਟਮ ਹੈ ਨਾ, ਜਿਹੜੀਆਂ ਤਵਾਇਫਾਂ ਇਹ ਚਲਾਉਣਾ ਚਾਹੁੰਦੀਆਂ ਨਾ ਬਾਹਰ ਬਹਿ ਕੇ, ਜਿਹੜੀਆਂ ਤਵਾਇਫਾਂ ਨੇ ਸਹੁੰ ਖਾਧੀ ਹੈ ਨਾ ਕਿ ਬਈ ਪੰਜਾਬ ਦੀਆਂ ਧੀਆਂ ਨੂੰ ਕੌਰ ਬਣਾ ਕੇ ਜ਼ਬਰਦਸਤੀ ਜਬਰਨ ਧਰਮ ਉਹਨਾਂ ਦਾ ਪਰਿਵਰਤਨ ਕਰਕੇ ਬਈ ਕੌਰ ਬਣਾ ਕੇ ਉਹਨਾਂ ਨੂੰ ਇੱਦਾਂ ਹੀ ਪਰੰਪਰਾ ਸਿੱਖਾਂ ਨੂੰ ਤਕਲੀਫ ਦੇਣੀ ਆ, ਸਿੱਖ ਸਮਾਜ ਨੂੰ ਨੰਗਾ ਕਰਨਾ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦਿੱਤੇ ਬਾਣੇ ਨੂੰ ਬਾਣੇ ਨੂੰ ਟਾਰਗੇਟ ਕਰਨਾ, ਬਾਣੇ ਨੂੰ ਕਹਿਣਾ ਕਿ ਭਾਈ ਇਹ ਘੱਗਰੀ ਆ, ਘੱਗਰੀ ਗੈਂਗ ਆ। ਤੇ ਭੈਣ ਹੁਣ ਬਚ ਕੇ ਰਹੀਂ, ਹੁਣ ਐਸੀ ਜੁੱਤੀ ਤੈਨੂੰ ਪੈਣੀ ਹੈ ਨਾ, ਤੇ ਦੇਖ ਲੈ ਭੈਣਾਂ ਨਿਕਲ ਨਿਕਲ ਆਉਂਦੀਆਂ ਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੀ ਨਲਸੀਏ ਗੰਦਗੇ ਚਵਲੇ, ਪਤਾ ਨੀ ਕਿਹੜੀ ਆ ਤੂੰ ਛੱਟਣੇ, ਐਨਕਾਂ ਜਿਹੀਆਂ ਲਾ ਕੇ ਤੇ ਕਾਰਾਂ 'ਚ ਬਹਿ ਬਹਿ ਛੱਟਣੇ ਬੰਦੀ ਆ ਤੂੰ। ਚਵਲੇ, ਤੈਨੂੰ ਇੰਨਾ ਦੁੱਖ ਆ ਉਹਦਾ ਭਾਬੀ ਦਾ। ਚਵਲੇ, ਤੂੰ ਆਪਣੇ ਆਪ ਜਗ੍ਹਾ ਲੈ ਲੈ ਤੇ ਆਪਣੀ ਧੀ ਨੂੰ ਦੇ ਦੇ ਜਗ੍ਹਾ। ਰਹੀ ਗੱਲ ਤੂੰ ਆਨੀ ਆ ਵੀ ਅਹ, ਗੁਰੂ ਦੇ ਸਿੱਖਾਂ ਨੇ ਤੂੰ ਬੰਦ ਕਰਨਾ ਜੇਲ੍ਹਾਂ 'ਚ, ਇੰਨੀਆਂ ਜੇਲ੍ਹਾਂ ਹੁਣ ਬੰਦ ਕਰਨਾ, ਤੇ ਤੈਨੂੰ ਚਵਲੇ ਕਿਹੜੇ ਤੇ ਕਿਹੜੀ ਜੇਲ੍ਹ 'ਚ ਬੰਦ ਕਰੀਏ ਨੰਗੀ ਨੱਚਣ ਵਾਲੀ ਨੂੰ?
ਹਾਂ, ਅੱਗੇ ਵੀ ਸੁਣ ਲਈ, ਬਹੁਤ ਇਸ ਭੈਣ ਨੇ ਤੇਰੀ ਖਾਤਰ ਕੀਤੀ ਆ। ਤੇ ਮੈਂ ਭਾਈ ਉਹਨਾਂ ਭੈਣਾਂ ਨੂੰ ਵੀ ਕਹਿਣਾ ਚਾਹੂੰਗੀ ਜਿਨ੍ਹਾਂ ਨੇ ਇਹ ਪਰੰਪਰਾ ਚਲਾਉਣ ਦਾ ਸੋਚਿਆ ਹੈ ਨਾ ਕਿ ਥੋੜੇ ਕੁ ਦਿਨ ਸਿਰ 'ਚ ਚੁੰਨੀ ਲੈ ਲਈਏ ਤੇ ਉਸ ਤੋਂ ਬਾਅਦ ਅਸੀਂ ਫੇਰ ਤੋਂ ਨੰਗਾ ਨਾਚ ਕਰਾਂਗੇ, ਤੇ ਬਾਈ ਅਸੀਂ ਇੱਦਾਂ ਹੀ ਤਵਾਇਫ ਤਵਾਇਫ ਬਣਾਂਗੇ ਤੇ ਨੱਚਣ ਵਾਲੀਆਂ ਬਣਾਂਗੇ। ਤੇ ਬਈ ਇੰਸਟਾਗ੍ਰਾਮ ਤੇ ਫੇਸਬੁੱਕ 'ਚ ਜਿਹੜੇ ਕੋਠਾ ਚਲਾਉਣ ਦੀ ਸੋਚ ਰਹੇ ਨਾ ਔਰ ਜਿਹੜੇ ਲੋਕ ਇਹਨੂੰ ਪ੍ਰਮੋਟ ਕਰ ਰਹੇ ਆ, ਹੁਣ ਸਾਰੇ ਤਿਆਰ ਰਹੋ, ਕਿਉਂਕਿ ਕਾਨੂੰਨ ਦੇ ਤਹਿਤ ਹੁਣ ਅਗਲਾ ਵਾਰ ਕਰਾਂਗੇ। ਔਰ ਦੂਜੀ ਗੱਲ ਆ, ਜਿਹੜੀ ਮੇਰੀ ਭੈਣ ਆ ਨਾ, ਇਸ ਭੈਣ ਨੂੰ ਵੀ ਮੈਂ ਇੱਕ ਸੁਨੇਹਾ ਪਹੁੰਚਾਉਣਾ ਚਾਹੁੰਦੀ ਆ।
ਖਾਸ ਕਰਕੇ ਵੀਰ ਅੰਮ੍ਰਿਤਪਾਲ ਨੂੰ ਵੀ ਇੱਕ ਗੱਲ ਕਹਿਣਾ ਚਾਹੁੰਦੀ ਹਾਂ।
ਜੇ ਗੱਲ ਕੰਧ ਮੁਕਾਉਣ ਤੇ ਆ ਗਈ ਆ।
ਚੱਲ ਭੈਣ, ਤੇਰੀ ਗੱਲ ਮੈਂ ਤੈਨੂੰ ਦੱਸ ਦੇਣਾ ਚਾਹੁੰਦੀ ਆ, ਜੰਮੂ ਦੀਆਂ ਕੁੜੀਆਂ ਨੇ ਤੈਨੂੰ ਪਤਾ ਤਾਂ ਲੱਗ ਹੀ ਗਿਆ ਹੋਣਾ ਇਹਨਾਂ ਦਾ ਹਾਲ।
किया। अगर आप लोगों को लगता है कि हमने कुछ गलत किया तो आप सभी हमें माफ कर दो।
ਇਹ ਮਰਦੇ ਮਰਦੇ ਬਚ ਗਈਆਂ, ਇਹ ਮਰਦੇ ਮਰਦੇ ਬਚ ਗਈਆਂ। ਦੇਖ ਲਾ, ਅੰਮ੍ਰਿਤਪਾਲ ਸਿੰਘ ਇੱਕ ਸਿੰਘ ਦਾ ਸੋਢਾ ਕਿੱਦਾਂ ਦਾ ਹੁੰਦਾ ਹੈ, ਪਹਿਚਾਣ ਲਓ। ਕੁੜੀਆਂ ਇਸ ਤਰ੍ਹਾਂ ਸੂਤ ਹੁੰਦੀਆਂ ਔਰ ਹੋਣੀਆਂ ਵੀ ਚਾਹੀਦੀਆਂ, ਕਿਉਂਕਿ ਸਾਡੇ ਪੰਜਾਬ ਨੂੰ ਜੇ ਗੰਦਾ ਕਰਨਗੀਆਂ, ਸਾਡੇ ਪੰਜਾਬ ਨੂੰ ਜੇ ਇਸ ਤਰੀਕੇ ਦੇ ਨਾਲ ਪੰਜਾਬ ਦੀ ਸਿੱਖੀ ਨੂੰ ਜੇ ਕੌਰ ਕਹਿ ਕੇ ਅਗਰ ਇਦਾਂ ਦਾ ਕੰਮ ਕਰਨਗੀਆਂ ਨਾ, ਤੇ ਫੇਰ ਬਈ ਤਿਆਰ ਹੋ ਜਾਓ, ਤਿਆਰੀਆਂ ਖੱਟ ਲਓ। ਇੰਸਟਾਗ੍ਰਾਮ ਤੇ ਫੇਸਬੁੱਕ 'ਚ ਕੋਠਾ ਨਹੀਂ ਖੁੱਲੂਗਾ, ਨਹੀਂ ਚੱਲਣ ਦੇਣਾ, ਕੋਈ ਨਹੀਂ ਬਚੂਗਾ। ਔਰ ਜਿਹੜੇ ਇਹਨੂੰ ਪ੍ਰਮੋਟ ਕਰ ਰਹੇ, ਭਾਵੇਂ ਜਿੰਨੇ ਜਾਣੇ ਇਹਨੂੰ ਪ੍ਰਮੋਟ ਕਰਨਗੇ, ਸਾਰਿਆਂ ਦੀ ਆਈਡੀਆਂ ਬਲੌਕ ਕਰਾਵਾਂਗੇ ਔਰ ਕਰਦੇ ਰਵਾਂਗੇ। ਸੋਧਾ ਕੀ, ਸੋਧੇ ਦਾ ਉੱਪਰ ਵੀ ਜਾਵਾਂ।
ਤਾਂ ਤੁਸੀਂ ਸੁਣਿਆ, ਸਿੰਘਣੀ ਦੇ ਵੱਲੋਂ ਨੈਂਸੀ ਗਰੇਵਾਲ ਨੂੰ ਸਿੱਧੇ ਸ਼ਬਦਾਂ ਦੇ ਵਿੱਚ ਚੇਤਾਵਨੀ ਵੀ ਦੇ ਦਿੱਤੀ ਆ ਤੇ ਲਗਾਤਾਰ ਤਲਖ ਟਿੱਪਣੀਆਂ ਦੇਖਣ ਨੂੰ ਮਿਲ ਰਹੀਆਂ ਨੇ। ਇੱਕ ਪਾਸੇ ਨੈਂਸੀ ਗਰੇਵਾਲ ਵੀ ਘੱਟ ਨਹੀਂ ਆ, ਲਗਾਤਾਰ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਉੱਤੇ ਸਵਾਲ ਖੜੇ ਕਰਦੀ ਆ, ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਉੱਤੇ ਤਿੱਖੇ ਸ਼ਬਦੀ ਨਿਸ਼ਾਨੇ ਕਰਦੀ ਆ। ਦੂਜੇ ਪਾਸੇ ਸਿੰਘਣੀਆਂ ਵੀ ਫਿਰ ਹੁਣ ਨੈਂਸੀ ਗਰੇਵਾਲ ਨੂੰ ਸਬਕ ਸਿਖਾਉਣ ਦੇ ਲਈ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਐਕਟਿਵ ਨਜ਼ਰ ਆ ਰਹੀਆਂ ਨੇ। ਕਮਲ ਕੌਰ ਦਾ ਕਤਲ ਮਾਮਲਾ ਹਾਲੇ ਵੀ ਗਰਮਾਉਂਦਾ ਹੋਇਆ ਨਜ਼ਰ ਆ ਰਿਹਾ। ਬੇਸ਼ੱਕ ਇਸ ਕਤਲ ਮਾਮਲੇ ਤੋਂ ਬਾਅਦ ਕਈ ਅਹਿਮ ਤੇ ਵੱਡੇ ਮੁੱਦੇ ਛਿੜ ਚੁੱਕੇ ਨੇ, ਜਿਵੇਂ ਕਿ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ, ਜੱਗੂ ਭਗਵਾਨਪੁਰੀਆ ਦੀ ਮਾਂ ਦਾ ਕਤਲ, ਤੇ ਪਰ ਇਸ ਮਾਮਲੇ ਦੇ ਵਿੱਚ ਹਲੇ ਵੀ ਆਪਸ ਦੇ ਵਿੱਚ ਉਲਝਦੇ ਹੋਏ ਨਜ਼ਰ ਆ ਰਹੇ ਨੇ, ਭਾਵੇਂ ਉਹ ਨਿਹੰਗ ਸਿੰਘ ਹੋਣ, ਭਾਵੇਂ ਕਿ ਕੈਨੇਡਾ ਦੇ ਵਿੱਚ ਵਿਦੇਸ਼ ਦੇ ਵਿੱਚ ਬੈਠੀ ਨੈਂਸੀ ਗਰੇਵਾਲ ਤੇ ਨਿਹੰਗ ਸਿੰਘਣੀਆਂ। ਤਾਂ ਹੁਣ ਇੱਕ ਸਿੰਘਣੀ ਦੇ ਵੱਲੋਂ ਜੋ ਕਿ ਲਗਾਤਾਰ ਨੈਂਸੀ ਗਰੇਵਾਲ ਨੂੰ ਠੋਕਵਾਂ ਜਵਾਬ ਦੇ ਰਹੀ ਹੈ ਤੇ ਇੱਕ ਵਾਰ ਫਿਰ ਉਹਨਾਂ ਦੀ ਬੋਲਤੀ ਬੰਦ ਕਰਵਾ ਦਿੱਤੀ ਹੈ। ਪਹਿਲਾਂ ਕਿਹਾ ਸੀ ਕਿ ਹੁਣ ਸਿੰਘਣੀਆਂ ਇਸ ਨੈਂਸੀ ਗਰੇਵਾਲ ਨੂੰ ਇੰਗਲਿਸ਼ ਪੜ੍ਹਾਉਣਗੀਆਂ, ਪਰ ਅੱਜ ਇੱਕ ਸਿੰਘਣੀ ਅਜਿਹੀ ਵੀਡੀਓ ਨੈਂਸੀ ਗਰੇਵਾਲ ਦੀ ਕੱਢ ਲਈ ਜਿਸ ਨੂੰ ਦੇਖ ਕੇ ਹਰ ਕੋਈ ਹੈਰਾਨ ਹੈ। ਆਖਰ ਕਿਹੜੀ ਵੀਡੀਓ ਕੱਢ ਕੇ ਲਿਆਏ ਨੇ ਨੈਂਸੀ ਗਰੇਵਾਲ ਦੀ? ਤਾਂ ਭਾਬੀ ਕਮਲ ਕੌਰ ਦੀ ਵੀਡੀਓ ਤੋਂ ਬਾਅਦ ਹੁਣ ਨੈਂਸੀ ਗਰੇਵਾਲ ਦੀ ਵੀਡੀਓ ਸਾਹਮਣੇ ਆ ਗਈ ਤੇ ਸਿੰਘਣੀ ਦੇ ਵੱਲੋਂ ਸਿੱਧੇ ਸ਼ਬਦਾਂ ਦੇ ਵਿੱਚ ਚੇਤਾਵਨੀ ਦਿੱਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਾਗਦਾ ਪੰਜਾਬ। ਇੱਕ ਭੈਣ ਸੀਗੀ,
ਜੇ ਤੂੰ ਨੱਚੀ ਨਾ ਮੇਰੇ ਨਾਲ ਗੋਰੀਏ, ਨੀ ਲਹਿੰਗੇ ਤੇ ਸ਼ਰਾਬ ਡੋਲ ਦੂੰ। ਜੇ ਤੂੰ ਨੱਚੀ ਨਾ।
ਇਸ ਭੈਣ ਦਾ ਸਵਾਲ ਸੀ ਜੇ ਅੰਮ੍ਰਿਤਪਾਲ ਮਹਿਰੂ ਦੇ ਵਿੱਚ ਇੰਨੀ ਤਾਕਤ ਹੈ ਨਾ, ਪੂਰੇ ਇੰਡੀਆ ਦਾ ਗੰਦ ਸਾਫ਼ ਕਰੇ, ਠੀਕ ਹੈ ਨਾ? ਇੰਡੀਆ ਦਾ ਗੰਦ ਤਾਂ ਸਾਫ਼ ਹੋਣਾ ਸ਼ੁਰੂ ਹੋ ਗਿਆ, ਦਿੱਲੀ 'ਚ ਜਾ ਕੇ ਦੇਖ। ਔਰ ਧਮਾਲਾਂ ਐਸੀਆਂ ਪਾਉਣੀਆਂ ਨਾ, ਕਾਨੂੰਨ ਦੇ ਤਹਿਤ ਪਵਾਵਾਂਗੇ। ਔਰ ਤੁਹਾਡਾ ਜਿਹੜਾ ਕੋਠਾ ਬਾਜ਼ਾਰ ਦਾ ਸਿਸਟਮ ਹੈ ਨਾ, ਜਿਹੜੀਆਂ ਤਵਾਇਫਾਂ ਇਹ ਚਲਾਉਣਾ ਚਾਹੁੰਦੀਆਂ ਨਾ ਬਾਹਰ ਬਹਿ ਕੇ, ਜਿਹੜੀਆਂ ਤਵਾਇਫਾਂ ਨੇ ਸਹੁੰ ਖਾਧੀ ਹੈ ਨਾ ਕਿ ਬਈ ਪੰਜਾਬ ਦੀਆਂ ਧੀਆਂ ਨੂੰ ਕੌਰ ਬਣਾ ਕੇ ਜ਼ਬਰਦਸਤੀ ਜਬਰਨ ਧਰਮ ਉਹਨਾਂ ਦਾ ਪਰਿਵਰਤਨ ਕਰਕੇ ਬਈ ਕੌਰ ਬਣਾ ਕੇ ਉਹਨਾਂ ਨੂੰ ਇੱਦਾਂ ਹੀ ਪਰੰਪਰਾ ਸਿੱਖਾਂ ਨੂੰ ਤਕਲੀਫ ਦੇਣੀ ਆ, ਸਿੱਖ ਸਮਾਜ ਨੂੰ ਨੰਗਾ ਕਰਨਾ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦਿੱਤੇ ਬਾਣੇ ਨੂੰ ਬਾਣੇ ਨੂੰ ਟਾਰਗੇਟ ਕਰਨਾ, ਬਾਣੇ ਨੂੰ ਕਹਿਣਾ ਕਿ ਭਾਈ ਇਹ ਘੱਗਰੀ ਆ, ਘੱਗਰੀ ਗੈਂਗ ਆ। ਤੇ ਭੈਣ ਹੁਣ ਬਚ ਕੇ ਰਹੀਂ, ਹੁਣ ਐਸੀ ਜੁੱਤੀ ਤੈਨੂੰ ਪੈਣੀ ਹੈ ਨਾ, ਤੇ ਦੇਖ ਲੈ ਭੈਣਾਂ ਨਿਕਲ ਨਿਕਲ ਆਉਂਦੀਆਂ ਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੀ ਨਲਸੀਏ ਗੰਦਗੇ ਚਵਲੇ, ਪਤਾ ਨੀ ਕਿਹੜੀ ਆ ਤੂੰ ਛੱਟਣੇ, ਐਨਕਾਂ ਜਿਹੀਆਂ ਲਾ ਕੇ ਤੇ ਕਾਰਾਂ 'ਚ ਬਹਿ ਬਹਿ ਛੱਟਣੇ ਬੰਦੀ ਆ ਤੂੰ। ਚਵਲੇ, ਤੈਨੂੰ ਇੰਨਾ ਦੁੱਖ ਆ ਉਹਦਾ ਭਾਬੀ ਦਾ। ਚਵਲੇ, ਤੂੰ ਆਪਣੇ ਆਪ ਜਗ੍ਹਾ ਲੈ ਲੈ ਤੇ ਆਪਣੀ ਧੀ ਨੂੰ ਦੇ ਦੇ ਜਗ੍ਹਾ। ਰਹੀ ਗੱਲ ਤੂੰ ਆਨੀ ਆ ਵੀ ਅਹ, ਗੁਰੂ ਦੇ ਸਿੱਖਾਂ ਨੇ ਤੂੰ ਬੰਦ ਕਰਨਾ ਜੇਲ੍ਹਾਂ 'ਚ, ਇੰਨੀਆਂ ਜੇਲ੍ਹਾਂ ਹੁਣ ਬੰਦ ਕਰਨਾ, ਤੇ ਤੈਨੂੰ ਚਵਲੇ ਕਿਹੜੇ ਤੇ ਕਿਹੜੀ ਜੇਲ੍ਹ 'ਚ ਬੰਦ ਕਰੀਏ ਨੰਗੀ ਨੱਚਣ ਵਾਲੀ ਨੂੰ?
ਹਾਂ, ਅੱਗੇ ਵੀ ਸੁਣ ਲਈ, ਬਹੁਤ ਇਸ ਭੈਣ ਨੇ ਤੇਰੀ ਖਾਤਰ ਕੀਤੀ ਆ। ਤੇ ਮੈਂ ਭਾਈ ਉਹਨਾਂ ਭੈਣਾਂ ਨੂੰ ਵੀ ਕਹਿਣਾ ਚਾਹੂੰਗੀ ਜਿਨ੍ਹਾਂ ਨੇ ਇਹ ਪਰੰਪਰਾ ਚਲਾਉਣ ਦਾ ਸੋਚਿਆ ਹੈ ਨਾ ਕਿ ਥੋੜੇ ਕੁ ਦਿਨ ਸਿਰ 'ਚ ਚੁੰਨੀ ਲੈ ਲਈਏ ਤੇ ਉਸ ਤੋਂ ਬਾਅਦ ਅਸੀਂ ਫੇਰ ਤੋਂ ਨੰਗਾ ਨਾਚ ਕਰਾਂਗੇ, ਤੇ ਬਾਈ ਅਸੀਂ ਇੱਦਾਂ ਹੀ ਤਵਾਇਫ ਤਵਾਇਫ ਬਣਾਂਗੇ ਤੇ ਨੱਚਣ ਵਾਲੀਆਂ ਬਣਾਂਗੇ। ਤੇ ਬਈ ਇੰਸਟਾਗ੍ਰਾਮ ਤੇ ਫੇਸਬੁੱਕ 'ਚ ਜਿਹੜੇ ਕੋਠਾ ਚਲਾਉਣ ਦੀ ਸੋਚ ਰਹੇ ਨਾ ਔਰ ਜਿਹੜੇ ਲੋਕ ਇਹਨੂੰ ਪ੍ਰਮੋਟ ਕਰ ਰਹੇ ਆ, ਹੁਣ ਸਾਰੇ ਤਿਆਰ ਰਹੋ, ਕਿਉਂਕਿ ਕਾਨੂੰਨ ਦੇ ਤਹਿਤ ਹੁਣ ਅਗਲਾ ਵਾਰ ਕਰਾਂਗੇ। ਔਰ ਦੂਜੀ ਗੱਲ ਆ, ਜਿਹੜੀ ਮੇਰੀ ਭੈਣ ਆ ਨਾ, ਇਸ ਭੈਣ ਨੂੰ ਵੀ ਮੈਂ ਇੱਕ ਸੁਨੇਹਾ ਪਹੁੰਚਾਉਣਾ ਚਾਹੁੰਦੀ ਆ।
ਖਾਸ ਕਰਕੇ ਵੀਰ ਅੰਮ੍ਰਿਤਪਾਲ ਨੂੰ ਵੀ ਇੱਕ ਗੱਲ ਕਹਿਣਾ ਚਾਹੁੰਦੀ ਆ, ਜੇ ਗੱਲ ਕੰਧ ਮੁਕਾਉਣ ਤੇ ਆ ਗਈ ਆ।
ਚੱਲ ਭੈਣ, ਤੇਰੀ ਗੱਲ ਮੈਂ ਤੈਨੂੰ ਦੱਸ ਦੇਣਾ ਚਾਹੁੰਦੀ ਆ। ਜੰਮੂ ਦੀਆਂ ਕੁੜੀਆਂ ਨੇ ਤੈਨੂੰ ਪਤਾ ਤਾਂ ਲੱਗ ਹੀ ਗਿਆ ਹੋਣਾ ਇਹਨਾਂ ਦਾ ਹਾਲ।
की है। अगर आप लोगों को लगता है कि हमने कुछ गलत किया तो आप सभी हमें माफ़ कर दो।
ਇਹ ਮਰਦੇ ਮਰਦੇ ਬਚ ਗਈਆਂ, ਇਹ ਮਰਦੇ ਮਰਦੇ ਬਚ ਗਈਆਂ। ਦੇਖ ਲਾ, ਅੰਮ੍ਰਿਤਪਾਲ ਸਿੰਘ ਇੱਕ ਸਿੰਘ ਦਾ ਸੋਢਾ ਕਿੱਦਾਂ ਦਾ ਹੁੰਦਾ ਹੈ, ਪਹਿਚਾਣ ਲਓ। ਕੁੜੀਆਂ ਇਸ ਤਰ੍ਹਾਂ ਸੂਤ ਹੁੰਦੀਆਂ ਔਰ ਹੋਣੀਆਂ ਵੀ ਚਾਹੀਦੀਆਂ, ਕਿਉਂਕਿ ਸਾਡੇ ਪੰਜਾਬ ਨੂੰ ਜੇ ਗੰਦਾ ਕਰਨਗੀਆਂ, ਸਾਡੇ ਪੰਜਾਬ ਨੂੰ ਜੇ ਇਸ ਤਰੀਕੇ ਦੇ ਨਾਲ ਪੰਜਾਬ ਦੀ ਸਿੱਖੀ ਨੂੰ ਜੇ ਕੌਰ ਕਹਿ ਕੇ ਅਗਰ ਇੱਦਾਂ ਦਾ ਕੰਮ ਕਰਨਗੀਆਂ ਨਾ, ਤੇ ਫੇਰ ਬਈ ਤਿਆਰ ਹੋ ਜਾਓ, ਤਿਆਰੀਆਂ ਖੱਟ ਲਓ। ਇੰਸਟਾਗ੍ਰਾਮ ਤੇ ਫੇਸਬੁੱਕ 'ਚ ਕੋਠਾ ਨਹੀਂ ਖੁੱਲੂਗਾ, ਨਹੀਂ ਚੱਲਣ ਦੇਣਾ, ਕੋਈ ਨਹੀਂ ਬਚੂਗਾ। ਔਰ ਜਿਹੜੇ ਇਹਨੂੰ ਪ੍ਰਮੋਟ ਕਰ ਰਹੇ, ਭਾਵੇਂ ਜਿੰਨੇ ਜਾਣੇ ਇਹਨੂੰ ਪ੍ਰਮੋਟ ਕਰਨਗੇ, ਸਾਰਿਆਂ ਦੀ ਆਈਡੀਆਂ ਬਲੌਕ ਕਰਾਵਾਂਗੇ ਔਰ ਕਰਦੇ ਰਵਾਂਗੇ। ਸੋਧਾ ਕੀ, ਸੋਧੇ ਦਾ ਉੱਪਰ ਵੀ ਜਾਵਾਂਗੇ।
ਤੁਸੀਂ ਸੁਣਿਆ ਸਿੰਘਣੀ ਦੇ ਵੱਲੋਂ ਨੈਂਸੀ ਗਰੇਵਾਲ ਨੂੰ ਸਿੱਧੇ ਸ਼ਬਦਾਂ ਦੇ ਵਿੱਚ ਚੇਤਾਵਨੀ ਵੀ ਦੇ ਦਿੱਤੀ ਆ ਤੇ ਲਗਾਤਾਰ ਤਲਖ ਟਿੱਪਣੀਆਂ ਦੇਖਣ ਨੂੰ ਮਿਲ ਰਹੀਆਂ ਨੇ। ਇੱਕ ਪਾਸੇ ਨੈਂਸੀ ਗਰੇਵਾਲ ਵੀ ਘੱਟ ਨਹੀਂ ਆ, ਲਗਾਤਾਰ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਉੱਤੇ ਸਵਾਲ ਖੜੇ ਕਰਦੀ ਆ, ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਉੱਤੇ ਤਿੱਖੇ ਸ਼ਬਦੀ ਨਿਸ਼ਾਨੇ ਕਰਦੀ ਆ। ਦੂਜੇ ਪਾਸੇ ਸਿੰਘਣੀਆਂ ਵੀ ਫਿਰ ਹੁਣ ਨੈਂਸੀ ਗਰੇਵਾਲ ਨੂੰ ਸਬਕ ਸਿਖਾਉਣ ਦੇ ਲਈ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਐਕਟਿਵ ਨਜ਼ਰ ਆ ਰਹੀਆਂ ਨੇ। ਆਖਰ ਇਹ ਸੋਸ਼ਲ ਮੀਡੀਆ ਦੀ ਲੜਾਈ